ਪੰਜਾਬ ਦੇ ਵਿੱਚ ਕੱਲ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਪੰਜਾਬ ਦਾ ਮਾਹੌਲ ਕਿਸ ਤਰੀਕੇ ਦੇ ਨਾਲ ਰਹੇਗਾ, ਕਿਹੜੇ-ਕਿਹੜੇ ਬੂਥ ਸੈਂਸਿਟਿਵ ਤੌਰ ਦੇ ਉੱਪਰ ਦੇਖੇ ਜਾ ਰਹੇ ਨੇ ਔਰ ਇਸ ਦੇ ਉੱਤੇ ਇਲੈਕਸ਼ਨ ਕਮਿਸ਼ਨ ਕਿਸ ਤਰੀਕੇ ਦੇ ਨਾਲ ਸੁਹਿਰਦ ਹੈ, ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਰਾਜਕਮਲ ਚੌਧਰੀ ਜੀ। ਚੌਧਰੀ ਸਾਹਿਬ, ਇੱਕ ਵਾਰੀ ਦੱਸ ਦਿਓ ਵੀ ਕਿੰਨੇ ਕੁ ਬੂਥ ਟੋਟਲ ਤੌਰ ਦੇ ਉੱਪਰ ਤੁਹਾਡੇ ਹਿਸਾਬ ਦੇ ਨਾਲ ਸੈਂਸਿਟਿਵ ਬਣਾਏ ਗਏ ਨੇ ਔਰ ਕੀ ਹਾਲਾਤ ਕੀ ਨੇ ਪੰਜਾਬ ਦੇ ਹੁਣ?
ਦੇਖੋ, ਅ, ਰਾਜ ਚੋਣ ਕਮਿਸ਼ਨ ਵੱਲੋਂ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਦੀ ਚੋਣਾਂ ਸੰਬੰਧੀ ਜਿਹੜੀ ਤਿਆਰੀਆਂ ਕੀਤੀ ਜਾ ਰਹੀਆਂ, ਉਹ ਤਕਰੀਬਨ ਦੋ ਮਹੀਨੇ ਤੋਂ ਲਗਾਤਾਰ ਹੋ ਰਹੀਆਂ। ਸੋ ਇਹਦੇ ਵਿੱਚ ਅਸੀਂ ਸਾਰੇ ਪਹਿਲੂ ਜਿਹੜੇ ਇਲੈਕਸ਼ਨ ਦੇ ਨਾਲ ਸੰਬੰਧਿਤ ਹੈ, ਤਾਂ ਜੋ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ, ਨਿਰਪੱਖ ਚੋਣਾਂ ਹੋਵੇ ਔਰ ਸਿਕਿਉਰਿਟੀ ਦੇ ਪੱਖੋਂ ਵੀ ਕਿਸੇ ਨੂੰ ਕਿਸੇ ਤਰ੍ਹਾਂ ਦਾ ਪਰੇਸ਼ਾਨੀ ਨਾ ਹੋਵੇ, ਇਹ ਅਸੀਂ ਆਲਰੇਡੀ ਤਿਆਰੀਆਂ ਮੁਕੰਮਲ ਕਰ ਲਈਆਂ ਹਨ। ਪੁਲਿਸ ਨਾਲ ਵੀ ਸਾਡਾ ਪੂਰਾ ਰ- ਰਾਬਤਾ ਹੈਗਾ ਤੇ ਜਿਹੜੇ ਡਿਸਟ੍ਰਿਕਟ ਇਲੈਕਸ਼ਨ ਆਫੀਸਰਸ, ਡੀਸੀਜ਼ ਔਰ ਜਿੰਨੇ ਵੀ ਸਾਡਾ ਇਲੈਕਸ਼ਨ ਕਮਿਸ਼ਨ ਤੇ ਡੈਪੂਟੇਸ਼ਨ ਦੇ ਅਮਲਾ ਹੁੰਦਾ ਹੈਗਾ, ਉਹ ਸਾਰੇ ਜਿਹੜੇ ਹੈਗੇ ਆਲਰੇਡੀ ਅਪਾਇੰਟਡ ਹੋ ਚੁੱਕੇ ਹੈਗੇ। ਤੋਂ ਸਾਰੇ ਅ, ਤਿਆਰੀ ਜਿਹੜੀ ਹੈਗੀ ਮੁਕੰਮਲ ਹੈਗੀ ਹੈ ਔਰ ਸਾਨੂੰ ਉਮੀਦ ਹੈ ਕਿ ਇਹ ਚੋਣ ਚੋਣਾਂ ਜਿਹੜੀਆਂ ਬੜੀ ਅ, ਚੰਗੇ ਅ, ਸੁਖਾਵੇਂ ਮਾਹੌਲ ਵਿੱਚ ਹੋਣਗੇ। ਅ, ਜਿੱਥੇ ਤੱਕ ਸਿਕਿਉਰਿਟੀ ਔਰ ਹਾਈਪਰ ਸੈਂਸਿਟਿਵ ਜਾਂ ਸੈਂਸਿਟਿਵ ਬੂਥਾਂ ਦਾ ਸਵਾਲ ਹੈ, ਨਾਰਮਲੀ ਦੇਖੋ ਅਸੀਂ ਜਿਹੜੀ ਲੋਕੇਸ਼ਨਸ ਹੈਗੀਆਂ, ਕਿਉਂਕਿ ਅਸੀਂ ਪੋਲਿੰਗ ਬੂਥ ਨਹੀਂ ਦੇਖਦੇ, ਅਸੀਂ ਲੋਕੇਸ਼ਨ ਦੇਖਦੇ ਹਾਂ। ਪਿੰਡਾਂ ਵਿੱਚ ਜਿਵੇਂ ਕਈ ਵਾਰ ਦੋ ਜਾਂ ਤਿੰਨ ਜਾਂ ਚਾਰ ਬੂਥ ਤੱਕ ਵੀ ਹੁੰਦੇ ਆ, ਉਹ ਉਹਦੀ ਅਸੀਂ ਦੇਖਦੇ ਹਾਂ। ਉਹਨਾਂ ਦਾ ਇੱਕ ਤਾਂ ਹੁੰਦਾ ਕਿ ਹਿਸਟੋਰੀਕਲੀ ਦੇਖਦੇ ਹਾਂ। ਹਿਸਟੋਰੀਕਲੀ ਦਾ ਮਤਲਬ ਕਿ ਪਿੱਛੇ ਕੋਈ ਲੜਾਈ ਝਗੜਾ ਕਦੇ ਹੋਇਆ ਹੈਗਾ, ਕੋਈ ਉਹਦੇ 'ਚ ਕੋਈ ਸਪੈਸ਼ਲ ਦੁਸ਼ਮਣੀ ਹੈ, ਕੋਈ ਉੱਥੇ ਕੋਈ ਜ਼ਿਆਦਾ you know anti social elements ਰਹਿੰਦੇ ਹੈ, ਡਰੱਗਸ ਦਾ ਹੈਗਾ, ਉਹ ਸਾਰਾ ਕੁਝ ਨਾਰਮਲੀ ਇੱਕ ਰਿਕਾਰਡ ਆਲਰੇਡੀ ਪੁਲਿਸ ਵੱਲੋਂ ਹੁੰਦਾ ਹੈਗਾ। ਤੋ ਸਾਡੀ ਜਿਹੜੀ ਡਿਸਟ੍ਰਿਕਟ ਜਿਹੜੀ ਸਿਕਿਉਰਿਟੀ ਪਲਾਨਸ ਬਣਦੀਆਂ ਹੈਗੀ ਆ, ਉਹ ਆਲਰੇਡੀ ਅਸੀਂ ਐਸਐਸਪੀ ਡੀਸੀਜ਼ ਨੂੰ ਕਿਹਾ ਹੈਗਾ, ਉਹਨਾਂ ਵੱਲੋਂ ਸਾਰੀ ਪਲਾਨ ਪਲੂਨ ਬਣੇ ਹੋਏ ਆ। ਉਹਨਾਂ ਨੇ ਆਪਣੇ ਆਪਣੇ ਜ਼ਿਲ੍ਹਿਆਂ ਵਿੱਚ ਜਿਹੜੇ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਕਰਨੇ ਹੈਗੇ ਆ ਔਰ ਜਿਹੜੇ ਜਿਹੜੇ ਸੈਂਸਿਟਿਵ ਏਰੀਆਜ਼ ਘੋਸ਼ਿਤ ਕਰਨੇ ਆ, ਆਲਰੇਡੀ ਘੋਸ਼ਿਤ ਕਰ ਚੁੱਕੇ ਆ। ਸੋ ਓਵਰਆਲ ਮੈਂ ਵੈਸੇ ਦੱਸਣਾ ਚਾਹਾਂਗਾ ਕਿ ਜਿਹੜੇ ਹੈਗੇ ਤੇਰਾਂ ਹਜ਼ਾਰ ਤਿੰਨ ਸੌ ਪਚਾਨਵੇਂ ਜਿਹੜੇ ਲੋਕੇਸ਼ਨਸ ਹੈਗੀ ਆ, ਜਿਹੜੇ ਜਿੱਥੇ ਬੂਥਸ ਸਥਿਤ ਹੈਗੇ ਆ, ਤਾਂ ਉਹਨਾਂ ਵਿੱਚੋਂ ਕੋਈ ਜ਼ਿਆਦਾ ਨਹੀਂ ਹੈ। ਅਸੀਂ ਮਤਲਬ ਅ, ਜਿਹੜੇ ਪੰਚ- ਅੱਠ ਸੌ ਸੱਠ ਇਹਨਾਂ ਵਿੱਚੋਂ ਹਾਈਪਰ ਸੈਂਸਿਟਿਵ ਹੈਗੇ, ਜਿਵੇਂ ਨਾ ਅ, ਜਿੱਥੇ ਅ, ਪੁਲਿਸ ਨੇ along with the district administration ਇਹ ਡਿਸਾਈਡ ਕੀਤਾ ਕਿ ਇੱਥੇ ਹਾਈਪਰ ਸੈਂਸਿਟਿਵ ਹੈਗੇ ਆ। ਸੈਂਸਿਟਿਵ ਵੀ ਜਿਹੜੇ ਹੈਗੇ ਆ, ਉਹ ਵੀ ਹੈਗੇ ਆ, ਲੇਕਿਨ ਉਹ ਤਕਰੀਬਨ ਚੌਂਤੀ ਸੌ ਹੈਗੇ ਆ। ਸੋ ਆਊਟ ਆਫ ਤੇਰਾਂ ਹਜ਼ਾਰ ਤਿੰਨ ਸੌ ਪਚਾਨਵੇਂ, ਚੌਂਤੀ ਸੌ ਸੈਂਸਿਟਿਵ ਤੇ ਅੱਠ ਸੌ ਜਿਹੜੇ ਹੈਗੇ ਸੱਠ ਹਾਈਪਰ ਸੈਂਸਿਟਿਵ, ਬਾਕੀ ਨਾਰਮਲ ਅਸੀਂ ਗਿਣਦੇ ਆ। ਲੇਕਿਨ ਫਿਰ ਵੀ ਕਿਉਂਕਿ ਸਮੇਂ ਚੇਂਜ ਹੁੰਦਾ, ਸਮੇਂ ਦਾ ਕੋਈ ਪਤਾ ਨਹੀਂ ਲੱਗਦਾ। ਕਈ ਵਾਰ ਅਸੀਂ, ਮੈਂ ਡੀਜੀਪੀ ਸਾਹਿਬ ਨੂੰ ਕਿਹਾ ਵੀ ਹੈਗਾ ਕਿ ਜ- ਜਦੋਂ ਵੀ ਸਾਨੂੰ ਲੱਗਦਾ ਵੀ ਹੈ ਕਿ ਕੋਈ ਇੱਥੇ ਕੋਈ ਸਪੈਸ਼ਲ ਇੱਥੇ ਕੋਈ ਫੋਰਸ ਹੋਰ ਲਾਉਣ ਦੀ ਜ਼ਰੂਰਤ ਹੈ, ਤਾਂ ਉਹਦਾ ਵੀ ਧਿਆਨ ਰੱਖੀਏ ਰੱਖਿਆ ਜਾਵੇ। So that is also being taken care of. So police ਵਿਭਾਗ ਵੱਲੋਂ ਇਸ ਟਾਈਮ ਤੇ ਤਕਰੀਬਨ ਚੁਤਾਲੀ ਹਜ਼ਾਰ ਇੱਕ ਸੌ ਅ, ਜਿਹੜੇ ਹੈਗੇ ਪੋਲਿੰਗ ਪੁਲਿਸ ਪਰਸਨਲ ਲਗਾਏ ਗਏ ਹੈਗੇ, ਜੋ ਮੈਂ ਸਮਝਦਾ ਕਿ ਕਾਫੀ ਚੰਗੀ ਮਾਤਰਾ ਵਿੱਚ ਹੈਗੀ ਹੈ। ਸੋ ਇਹਦੇ ਵਿੱਚ ਪੋਲਿੰਗ ਸੈਂਟਰਸ ਵੀ, ਪੋਲਿੰਗ ਬੂਥਸ ਵਗੈਰਾ ਦੀ ਵੀ ਸਿਕਿਉਰਿਟੀ ਹੋਵੇਗੀ। ਜਿਹੜੇ ਨਾਕੇ ਹੈਗੇ ਆ, ਚਾਹੇ ਉਹ ਇੰਟਰ ਇੰਟਰ ਡਿਸਟ੍ਰਿਕਟ ਹੈਗੇ ਜਾਂ ਇੰਟਰ ਸਟੇਟ ਨਾਕੇ ਹੈਗੇ, ਉਹਨਾਂ ਵਾਸਤੇ ਵੀ ਪ੍ਰਬੰਧ ਹੈਗਾ। Checking, routine checking, quick reaction teams ਵਗੈਰਾ, ਉਹ ਸਾਰਾ ਕੁਝ, ਉਹ ਤਿਆਰੀਆਂ ਸਾਡੀਆਂ ਸੌ ਪਰਸੈਂਟ ਹੈਗੀਆਂ। ਸੋ ਮੈਂ ਸਮਝਦਾ ਕਿ ਇਹ ਜਿਹੜਾ ਹੈਗਾ ਫ੍ਰੀ ਐਂਡ ਫੇਅਰ ਇਲੈਕਸ਼ਨਸ ਵਾਸਤੇ ਅਸੀਂ ਸਾਰੇ ਜਿਵੇਂ ਵੀ ਪ੍ਰਬੰਧ ਕੀਤੇ ਹੈਗੇ, ਉਹ ਇਸੇ ਤਰ੍ਹਾਂ ਨੇਪਰੇ ਚੜ੍ਹਨਗੇ।
ਕਮਿਸ਼ਨਰ ਸਾਹਿਬ, ਜਿਵੇਂ ਅ, ਕਈ ਏਰੀਆਜ਼ ਇੱਦਾਂ ਨੇ, ਜਿਵੇਂ ਪਿਛਲੇ ਦਿਨੀ ਪਟਿਆਲਾ ਘਨੌਰ ਏਰੀਆ ਹੋ ਗਿਆ ਜਾਂ ਤਰਨਤਾਰਨ ਦਾ ਕੁਝ ਏਰੀਆ ਹੋ ਗਿਆ, ਕੱਲ ਮੋਗੇ ਦੇ ਵਿੱਚ ਵੀ ਕੁਝ ਝੜਪ ਹੋਈ, ਸੋ ਉਹਨਾਂ ਸਭ ਨੂੰ ਲੈ ਕੇ ਅ, ਪੁਲਿਸ ਦੇ ਨਾਲ, ਖਾਸ ਕਰਕੇ ਡੀਜੀਪੀ ਸਾਹਿਬ ਦੇ ਨਾਲ ਕਿਵੇਂ ਦਾ ਕੋਆਰਡੀਨੇਸ਼ਨ ਹੈ ਔਰ ਕੀ ਕੀ ਉੱਥੇ ਵੱਖਰੀਆਂ ਤਿਆਰੀਆਂ ਕੁਝ ਕੀਤੀਆਂ ਗਈਆਂ?
ਦੇਖੋ, ਇਹ ਜਿੱਥੇ ਹਾਈਪਰ ਸੈਂਸਿਟਿਵ ਜਾਂ ਏਰੀਆਜ਼ ਹੈਗੇ ਆ ਨਾ, ਜਿਹੜੇ ਲੋਕੇਸ਼ਨਸ ਹੈਗੇ ਆ, ਇਹ ਜਿਵੇਂ ਮੈਂ ਕਿਹਾ ਚੇਂਜ ਹੁੰਦਾ ਰਹਿੰਦਾ। ਜਿੱਥੇ ਜਿੱਥੇ ਵੀ ਲੇਟੈਸਟ ਝੜਪ ਹੁੰਦੀ ਹੈ, ਉੱਥੇ ਜਿਹੜਾ ਪੋਲਿੰਗ ਸਟੇਸ਼ਨ ਦੇ ਬਾਹਰ ਇੱਕ ਹੈੱਡ ਕਾਂਸਟੇਬਲ, ਕਾਂਸਟੇਬਲ ਦਾ ਐਕਸਟਰਾ ਪ੍ਰੋਵੀਜ਼ਨ ਜਿਹੜੀ ਹੈਗੀ ਕੀਤੀ ਜਾਂਦੀ ਹੈਗੀ ਹੈ। ਸੋ ਇੱਕ ਤਾਂ ਇਹ ਹੈਗੀ ਹੈ। ਦੂਸਰੀ ਗੱਲ ਇਹ ਹੈ ਕਿ ਵੈਸੇ ਤਾਂ ਜੋ ਅਸੀਂ ਸਮਝਦੇ ਹਾਂ ਕਿ ਝੜਪਾਂ ਜਿਹੜੀਆਂ ਹੈਗੀਆਂ, ਉਹ ਪੋਲਿੰਗ ਦੇ ਦਿਨ ਜਾਂ ਪੋਲਿੰਗ ਤੋਂ ਪਹਿਲੇ ਨਹੀਂ ਹੋਣੀਆਂ ਚਾਹੀਦੀਆਂ, ਲੇਕਿਨ ਉਹਦੇ ਚਲੋ you know political ਪਾਰਟੀਆਂ, ਕਿਉਂਕਿ ਪੋਲੀਟੀਕਲ ਪਾਰਟੀ ਦੇ ਬੇਸਿਸ ਤੇ ਇਲੈਕਸ਼ਨਸ ਲੜੀਆਂ ਜਾਂਦੀਆਂ ਹਨ, ਤਾਂ ਕਈ ਵਾਰ you know ਇਸ ਤਰ੍ਹਾਂ ਦੇ ਇਸ਼ੂਜ਼ ਰੇਜ਼ ਹੁੰਦੇ ਆ। ਬਟ ਜਿਵੇਂ ਅਸੀਂ ਪੁਲਿਸ ਨਾਲ ਸੰਪਰਕ ਸਾਡਾ ਸੌ ਪਰਸੈਂਟ ਚੌਵੀ ਘੰਟੇ ਹੈਗਾ, ਇਸੇ ਤਰ੍ਹਾਂ ਲੋਕਲ ਡੀਸੀਜ਼ ਔਰ ਐਸਐਸਪੀਜ਼ ਨਾਲ ਹੈਗਾ। ਤੋ ਕੋਈ ਵੀ ਇਸ ਤਰ੍ਹਾਂ ਦੀ ਕੋਈ ਇਸ਼ੂ ਜੇ ਰੇਜ਼ ਕਿਤੇ ਕਿਤੇ ਹੁੰਦਾ ਵੀ ਹੈਗੇ, ਤਾਂ ਉਹ ਜਲਦੀ ਸੌਰਟ ਆਊਟ ਹੋ ਜਾਣਗੇ। ਉਹਦਾ ਜਿਹੜਾ maintenance of law and order ਵਾਸਤੇ ਅਸੀਂ ਪੂਰੇ ਮਤਲਬ ਪੁਲਿਸ ਮਹਿਕਮਾ ਵੀ ਤੇ ਕਮਿਸ਼ਨ ਵੀ ਨੈਚੁਰਲੀ ਅਸੀਂ ਸਾਰੇ ਵਚਨਬੱਧ ਹੈਗੇ ਆ। ਤੋ ਮੈਂ ਚਾਹੁੰਦਾ ਕਿ ਵੋਟਰ ਜਿਹੜੀ ਹੈਗੀ, ਉਹ ਆਪਣਾ ਬਿਲਕੁਲ ਬਿਨਾਂ ਬਿਨਾਂ ਡਰ ਦੇ ਔਰ ਬਿਨਾਂ ਭੈ ਦੇ ਔਰ ਬਿਨਾਂ you know ਕਿਸੇ ਦੇ you know ਕਹਿਣ ਦੇ ਆਪਣਾ ਵੋਟ ਦਾ ਅਧਿਕਾਰ ਜ਼ਰੂਰ ਆ ਕੇ ਆਪਣਾ ਨਿਰਪੱਖ ਹੋਣ ਤਰੀਕੇ ਨਾਲ ਆ ਕੇ ਆਪਣਾ ਵੋਟ ਪਾਉਣ।
ਬਿਲਕੁਲ। ਤਾਂ ਇੱਕ ਮੇਰਾ ਆਖਰੀ ਸਵਾਲ ਹੈ ਕਮਿਸ਼ਨਰ ਸਾਹਿਬ, ਜਿਵੇਂ ਅ, ਕਿਉਂਕਿ ਇਹ ਦਿਨਾਂ ਦੇ ਵਿੱਚ ਇਲੈਕਸ਼ਨ ਕਮਿਸ਼ਨ ਤੇ ਹੀ ਲੋਕਾਂ ਨੂੰ ਆਮ ਕਰਕੇ ਭਰੋਸਾ ਹੁੰਦਾ ਜਾਂ ਪੁਲਿਸ ਤੇ ਹੁੰਦਾ, ਅ, ਪਿਛਲੇ ਦਿਨਾਂ ਦੇ ਵਿੱਚ ਇਹ ਚਰਚਾ ਦੇ ਵਿੱਚ ਬਣੇ ਵੀ ਜਿਵੇਂ ਰੂਲਿੰਗ ਪਾਰਟੀ ਦਾ ਕਹਿੰਦੇ ਵੀ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਅ, ਕਹਿ ਲਈਏ ਵੀ ਜ਼ੋਰ ਅਜ਼ਮਾਇਸ਼ ਕਹਿ ਲਈਏ ਜਾਂ ਧੱਕਾ ਕਹਿ ਲਈਏ, ਸੋ ਉਹਦੇ ਲਈ ਇਲੈਕਸ਼ਨ ਕਮਿਸ਼ਨ ਜਿਹੜੀ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਸੁਹਿਰਦਤਾ ਦੇ ਨਾਲ ਡੀਲ ਕਰ ਰਿਹਾ, ਜਾਂ ਉਹ ਚਰਚਾਵਾਂ ਕੇਵਲ ਉੱਥੋਂ ਤੱਕ ਹੀ ਸੀਗੀਆਂ, ਤੁਹਾਡੇ ਤੱਕ ਸ਼ਿਕਾਇਤਾਂ ਪਹੁੰਚੀਆਂ ਹੋਣਗੀਆਂ ਉਸ ਚੀਜ਼ਾਂ?
ਨਹੀਂ, ਸ਼ਿਕਾਇਤਾਂ ਤਾਂ ਜਿੰਨੀਆਂ ਵੀ ਹੈਗੀਆਂ ਉਸ ਕਮਿਸ਼ਨ ਕੋਲ ਪਹੁੰਚ ਜਾਂਦੀਆਂ ਹੈਗੀਆਂ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਜੀ ਜੀ
We we welcome you know we welcome complaints, ਤਾਂ ਕਿ ਅਸੀਂ ਸਾਨੂੰ ਪਤਾ ਵੀ ਲੱਗਦਾ ਕਿ ਕੀ ਕੀ ਹੋ ਰਿਹਾ ਹੈਗਾ। ਔਰ ਹਰੇਕ ਸ਼ਿਕਾਇਤ ਸ਼ਿਕਾਇਤ ਦੇਖੋ, ਸਾਡੇ ਕੋਲ ਜਿੰਨੇ ਵੀ ਸੀਨੀਅਰ ਲੀਡਰਸ ਹੈਗੇ ਆ ਜਾਂ ਜਿੰਨੇ ਵੀ ਪਾਰਟੀਆਂ ਹੈਗੇ, ਸ਼ਿਕਾਇਤਾਂ ਸਾਡੇ ਕੋਲ ਪਹੁੰਚਾਉਂਦੇ ਆ, ਅਸੀਂ ਐਕਸ਼ਨ ਵੀ ਲੈਂਦੇ ਆ। ਅਸੀਂ ਪਿੱਛੇ ਇੱਕ ਦੋ ਆਪਣੇ ਟ੍ਰਾਂਸਫਰ ਵੀ ਕਰਾਏ ਹੈਗੇ ਆ you know. ਸੋ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੁੰਦੀ ਹੈ, ਅਸੀਂ ਡੀਸੀਜ਼ ਨੂੰ ਵੀ ਸਖਤ ਹਦਾਇਤਾਂ ਕੀਤੀਆਂ ਹੋਈਆਂ। ਡੀਜੀਪੀ ਸਾਹਿਬ ਨੂੰ ਵੀ ਅਸੀਂ ਪਹਿਲੇ ਵੀ ਪੁਲਿਸ ਡਿਪਾਰਟਮੈਂਟ ਨੂੰ ਲਿਖਦੇ ਹੁੰਦੇ ਸੀ maintenance of law and order and all that, ਨਿਰਪੱਖ ਵਗੈਰਾ।
ਜੀ
ਹੁਣ ਹਾਈ ਕੋਰਟ ਦੇ ਆਰਡਰ ਤੋਂ ਬਾਅਦ ਅਸੀਂ ਇੱਕ ਹੋਰ ਰੀਆਈਟਰੇਟ ਕੀਤਾ ਹੈਗਾ ਉਹਨਾਂ ਨੂੰ। ਅਸੀਂ ਇਨਫੈਕਟ ਇਹ ਵੀ ਕਿਹਾ ਹੈਗਾ ਕਿ ਤੁਸੀਂ ਆਪਣਾ ਵੀ ਤਾਂ ਕੋਡ ਆਫ ਕੰਡਕਟ ਬਣਾਓ ਜਿਹੜਾ ਹੈਗਾ ਆਪਣੇ ਪੁਲਿਸ ਆਫੀਸ਼ੀਅਲਸ ਵਾਸਤੇ, ਤਾਂ ਮੈਨੂੰ ਖੁਸ਼ੀ ਹੈ ਕਿ ਡੀਜੀਪੀ ਸਾਹਿਬ ਨੇ ਇੱਕ ਸਪੈਸ਼ਲ ਇਸ ਵਾਰ, I think ਪਹਿਲੀ ਵਾਰ ਸ਼ਾਇਦ ਹੋਇਆ ਹੋਵੇਗਾ ਕਿ ਇਲੈਕਸ਼ਨਸ ਦੇ ਦੌਰਾਨ ਵਿੱਚ ਇੱਕ ਡੂਜ਼ ਐਂਡ ਡੋਂਟਸ ਜਿਹਨੂੰ ਹੈ ਨਾ ਕਿ ਪੁਲਿਸ ਦੇ ਮੁਲਾਜ਼ਮ ਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ, ਉਹ ਵੀ ਇਸ਼ੂ ਕੀਤੀ ਹੋਈ ਹੈ।
ਜੀ
ਸੋ ਇਹ ਮੈਂ ਸਮਝਦਾ ਆਉਣ ਵਾਲੇ you know ਆਉਣ ਵਾਲੇ ਮਹੀਨੇ ਸਾਲਾਂ ਵਿੱਚ ਇਹ ਵੀ ਬੜਾ ਇੱਕ ਵਧੀਆ ਵਧੀਆ ਇੱਕ ਉਪਰਾਲਾ ਹੈਗਾ police department the. So free and fair election ਵਾਸਤੇ ਸਾਰੇ ਵਚਨਬੱਧ ਹੈਗੇ ਆ। ਇਹ ਕਈ ਵਾਰ ਹੋ ਜਾਂਦਾ ਹੈਗਾ, ਕੁਝ ਇੱਕ ਇਸ ਤਰ੍ਹਾਂ ਦੇ you know activities ਹੋ ਜਾਂਦੀ ਆ। ਸਾਰੇ ਆਪਾਂ ਨਹੀਂ ਕਹਿੰਦੇ ਕਿ ਸਾਰਿਆਂ ਸਾਰਾ ਏਰੀਆ ਖਰਾਬ ਹੈ, ਕਿਉਂਕਿ ਜੇ ਤੁਸੀਂ ਦੇਖੋ ਕਿ ਤੇਈ ਜ਼ਿਲ੍ਹਿਆਂ ਵਿੱਚੋਂ ਜਿਹੜੀ ਮੇਨ ਸ਼ਿਕਾਇਤਾਂ ਹੈਗੀ ਉਹ ਤਾਂ ਕੇਵਲ ਦੋ ਜਾਂ ਤਿੰਨ ਜ਼ਿਲ੍ਹਿਆਂ ਤੋਂ ਹੈ।
ਜੀ ਹਮ
ਬਾਕੀ ਸੌ ਪਰਸੈਂਟ ਜਿਹੜਾ ਹੈਗਾ, ਤੁਸੀਂ ਮੈਨੂੰ ਪੁੱਛੋ, ਮੈਨੂੰ ਪਤਾ ਕਿ ਸਾਰਿਆਂ ਨੂੰ ਮੈਂ ਦੱਸਣਾ ਚਾਹਾਂਗਾ ਕਿ it has been done in a very very cordial atmosphere.
ਜੀ ਜੀ
ਤੁਸੀਂ ਕਹਿ ਲਓ ਕਿ ਮਤਲਬ you know even opposition parties ਜਿਹੜੀ ਹੈਗੀ ਆ, ਉਹ ਵੀ ਕਹਿੰਦੇ ਹੈਗੇ ਸਾਡਾ ਇੱਥੇ ਕਿਸ ਇਸ ਜ਼ਿਲ੍ਹੇ ਵਿੱਚ ਕੋਈ ਇਸ ਤਰ੍ਹਾਂ ਦਾ ਧੱਕਾ ਨਹੀਂ ਹੋਇਆ, ਇਸ ਤਰ੍ਹਾਂ ਹੋਇਆ। ਸੋ it is unfortunate. ਮੈਂ ਤਾਂ ਦੇਖੋ ਕਮਿਸ਼ਨ ਦੇ ਤੌਰ ਤੋਂ ਅਸੀਂ ਕਹਿ ਸਕਦੇ ਕਿ it is unfortunate that these activities happen in you know in one or two or three districts only, but ਇਹ ਵੀ ਨਹੀਂ ਹੋਣਾ ਚਾਹੀਦਾ। ਬਟ ਅਸੀਂ ਅਸੀਂ ਉਮੀਦ ਕਰਦੇ ਹਾਂ ਕਿ ਜਿੰਨੇ political parties, you know experienced leaders ਹੈਗੇ ਆ, ਇਹ ਵੀ ਆਪਣੇ ਆਪਣੇ ਰਿਸਪੌਂਸਿਬਿਲਟੀਆਂ ਜਿਹੜੀਆਂ ਹੈਗੀਆਂ ਔਰ ਖਾਸ ਕਰਕੇ ਇਹਨਾਂ ਦੇ ਜਿਹੜੇ ਥੱਲੇ ਆਪਣੇ ਵਰਕਰਸ ਹੈਗੇ ਆ, ਉਹਨਾਂ ਦੇ ਉੱਤੇ ਵੀ ਇਸ ਤਰ੍ਹਾਂ ਦਾ ਕੋਡ ਆਫ ਕੰਡਕਟ ਕੋਈ, ਜਿਸ ਤਰ੍ਹਾਂ ਅਸੀਂ ਪੁਲਿਸ ਡਿਪਾਰਟਮੈਂਟ ਨੇ ਇਸ਼ੂ ਕੀਤਾ ਹੈ, ਉਹਨਾਂ ਨੂੰ ਵੀ ਕੋਈ ਜਾਰੀ ਕਰਨ ਤਾਂ ਕਿ ਇਸ ਤਰ੍ਹਾਂ ਦੀ ਜਿਹੜੀ ਇੱਕਾ ਦੁੱਕਾ you know issues ਹੁੰਦੀ ਆ, ਉਹ ਵੀ ਨਾ ਹੋਣ।
ਸਰ, ਤੁਸੀਂ ਹੁਣੇ ਕਿਹਾ ਵੀ ਦੋ ਤਿੰਨ ਟ੍ਰਾਂਸਫਰਸ ਕਰਵਾਈਆਂ ਨੇ, ਕੋਈ ਲੇਟੈਸਟ ਵੀ ਅਪਡੇਟ ਹੈਗੀ ਇਸ ਤਰ੍ਹਾਂ ਦੀ, ਜਿਵੇਂ ਡੀਜੀਪੀ ਸਾਹਿਬ ਨੂੰ ਕੁਝ ਲਿਖਿਆ ਹੋਵੇ ਵੀ ਅਹ, ਕੋਈ ਆਫੀਸਰ ਇਸ ਤਰੀਕੇ ਦਾ ਜਾਂ ਕੋਈ ਐਸਐਚਓ ਲੈਵਲ ਦਾ ਕੋਈ ਟ੍ਰਾਂਸਫਰ ਦੇ ਲਈ ਜਾਂ ਕੋਈ ਸ਼ਿਕਾਇਤ ਆਈ ਹੋਵੇ ਕਿਸੇ ਦੀ?
ਦੇਖੋ, ਸ਼ਿਕਾਇਤਾਂ ਜਿਹੜੀ ਆਉਂਦੀ ਹੈਗੀ ਆ, ਉਹ ਆਪਣੇ ਅਸੀਂ ਇਨਕੁਆਇਰੀ ਕਰਦੇ ਉਹਨਾਂ ਦੀ ਔਰ ਬਹੁਤ ਬਹੁਤ ਵਾਰ ਸ਼ਿਕਾਇਤ ਜਿਹੜੀ ਹੈਗੀ ਉਹਦੇ ਚ ਉਹਦੇ ਤੱਥ ਨੂੰ ਪ੍ਰੋਪਰਲੀ ਜਾਣਨ ਵਾਸਤੇ, ਦੇਖੋ ਕਮਿਸ਼ਨ ਕੋਲ ਤਾਂ ਫਿਰ ਅਲਟੀਮੇਟਲੀ ਉਹਨਾਂ ਦੇ ਜਿਹੜਾ ਥੱਲੇ you know returning officer ਹੈ ਜਾਂ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਹੈ, ਉਹਨਾਂ ਤੋਂ ਰਿਪੋਰਟ ਲਈ ਜਾਂਦੀ ਹੈ।
ਜੀ
ਸੋ ਜਿੱਥੇ ਜਿੱਥੇ ਅਸੀਂ ਮਹਿਸੂਸ ਕਰਦੇ ਹਾਂ, ਜ਼ਰੂਰ ਅਸੀਂ ਉੱਥੇ ਲਿਖਦੇ ਹਾਂ। ਜਿੱਥੇ ਜਿੱਥੇ ਸਬੂਤ ਮਿਲਦਾ ਹੈਗਾ, ਜ਼ਰੂਰ ਅਸੀਂ ਲਿਖਦੇ ਹੈਗੇ ਆ। ਸੋ ਅਸੀਂ ਬੀਡੀਓ ਨੂੰ ਇੱਕ ਟ੍ਰਾਂਸਫਰ ਕੀਤਾ ਸੀ, ਇੱਕ ਪੰਚਾਇਤ ਸਕੱਤਰ ਸੀਗਾ, ਉਹਨੂੰ ਟ੍ਰਾਂਸਫਰ ਕੀਤਾ ਹੈਗਾ। ਹੁਣ ਵੀ ਸਾਡੇ ਕੋਲ ਕੇਸ ਆਇਆ ਸੀ ਪੰਜਾਬ ਹੋਮ ਗਾਰਡ ਵਾਲਾ, he is also you know involved in political activities, ਉਹ ਵੀ ਨਾਲ ਨਾਲ ਘੁੰਮ ਰਿਹਾ ਹੈਗਾ ਦਿਸ ਥਿੰਗ।
ਜੀ
ਸੋ ਇਹ ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਨੇ conduct of code of conduct ਵਿੱਚ ਠੀਕ ਨਹੀਂ ਹੈ। ਅਸੀਂ ਡੀਜੀਪੀ ਸਾਹਿਬ ਨੂੰ ਲਿਖਿਆ ਕਿ ਇਹਨੂੰ ਤੁਰੰਤ ਜਿਹੜਾ ਟ੍ਰਾਂਸਫਰ ਕੀਤਾ ਜਾਵੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸਭ ਦੇ ਨਾਲ ਨਾਲ ਜੇਕਰ ਦੇਖਿਆ ਜਾਵੇ ਤਾਂ ਕੱਲ ਇਲੈਕਸ਼ਨ ਹੈ ਔਰ ਕਿਵੇਂ ਉਸ ਨੂੰ ਵਧੀਆ ਤਰੀਕੇ ਦੇ ਨਾਲ, ਵਧੀਆ ਢੰਗ ਦੇ ਨਾਲ ਕਰਾਉਣਾ ਹੈ, ਤਾਂ ਇਸ ਦੇ ਉੱਤੇ ਇਲੈਕਸ਼ਨ ਕਮਿਸ਼ਨ ਕਿੰਨੀ ਕੁ ਸੁਹਿਰਦ ਹੈ, ਉਸ ਬਾਰੇ ਤਮਾਮ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ। ਕੈਮਰਾ ਪਰਸਨ ਅਜੇਪਾਲ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।